Hi John, my name is Vrinder from USA India Today newspaper and circum TV USA and I'm also doing marriagelagon.com. We will find girls and girls for you to marry. And uh, you can call me anytime 510-943-8037. Or you can email me circumtv at gmail.com. Or you can fill up your bio data on मैरिज लगन थैंक यू रिश्ते स्वर्ग में बनते हैं लेकिन धरती पर हम उन्हें मिलाते हैं मैरिज लगन डॉट कॉम ड्रीम इट बिलीव इट एंड मेक इट है मैरिज लगन इज अडिंग मैच मेकिंग सर्विसेज प्रोवाइडर यू ऑफर ट्रस्टेड एंड ओथेंटिक मेट्रीमोनल प्रोफाइल्स और दोस्त हु फॉर राइट ऑफ ग्रूम फॉर मैरिज register at info@marriagelegand.com we cater for usa canada uk australia india fiji and Laura. for more information call 5109438037 ਅਮਰੀਕਾ ਚ ਅੰਗਰੇਜੀ ਦੀ ਭੇਟ ਚੜ੍ਹੇ 311 ਟਰੱਕ ਡਰਾਈਵਰ ਜੀहां ਅਮਰੀਕਾ ਵਿੱਚ ਅੰਗਰੇਜੀ ਦੀ ਭੇਟ ਚੜ੍ਹ ਰਹੇ ਟਰੱਕ ਡਰਾਈਵਰਾਂ ਦੀ ਗਿਣਤੀ ਤੇਜ਼ੀ ਨਾਲ ਵੱਧਦੀ ਜਾ ਰਹੀ ਹੈ ਮਿਸੀਸੀਪੀ ਸੂਬੇ ਵਿੱਚ ਇੰਗਲਿਸ਼ ਲੈਂਗੁਏਜ ਰੂਲਸ ਲਾਗੂ ਕਰਦਿਆਂ ਵੱਡੇ ਪੱਧਰ ਤੇ ਕਾਰਵਾਈ ਕੀਤੀ ਗਈ ਹੈ 311 ਟਰੱਕ ਡਰਾਈਵਰਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਗਏ ਹਨ ਜਿੰਨਾਂ ਵਿੱਚੋਂ ਜ਼ਿਆਦਾਤਰ ਕੱਚੇ ਹੋਣ ਕਾਰਨ ਡਿਪੋਰਟ ਕੀਤੇ ਜਾ ਰਹੇ ਹਨ ਮਿਸੀ ਸਾਗਾ ਦੇ ਲੋਕ ਸੁਰੱਖਿਆ ਵਿਭਾਗ ਦੇ ਕਮਿਸ਼ਨਰ ਸੋਨ ਟਿੰਪਲ ਨੇ ਦੱਸਿਆ ਕਿ ਸੂਬੇ ਦੀਆਂ ਸੜਕਾਂ ਤੇ ਨਾਕਿਆਂ ਦੌਰਾਨ ਟਰੱਕ ਡਰਾਈਵਰਾਂ ਤੋਂ ਅੰਗਰੇਜ਼ੀ ਭਾਸ਼ਾ ਵਿੱਚ ਸਵਾਲ ਪੁੱਛੇਗੇ ਪਰ ਵੱਡੀ ਗਿਣਤੀ 'ਚ ਤਸੱਲੀ ਬਖਸ਼ ਜਵਾਬ ਨਾ ਦੇ ਸਕੇ ਅਤੇ ਇਨ੍ਹਾਂ ਵਿੱਚੋਂ 145 ਡਰਾਈਵਰਾਂ ਨੂੰ ਇਮੀਗ੍ਰੇਸ਼ਨ ਐਂਡ ਕਸਟਮਰ ਐਨਫੋਰਸਮੈਂਟ ਵਾਲਿਆਂ ਦੇ ਸਪੋਰਟ ਕਰ ਦਿੱਤਾ ਗਿਆ 145 ਜਣਿਆਂ ਨੂੰ ਇਮੀਗ੍ਰੇਸ਼ਨ ਵਾਲੇ ਕਰਨਗੇ ਡਿਪੋਰਟ ਉਕਲਾਹੋਮਾ ਅਤੇ ਵਯੂਮਿੰਗ ਰਾਜਾਂ ਵਿੱਚ ਟਰੱਕ ਡਰਾਈਵਰਾਂ ਵਿਰੁੱਧ ਪਿਛਲੇ ਦਿਨੀ ਕੀਤੀ ਗਈ ਕਾਰਵਾਈ ਮਗਰੋਂ ਇਹ ਸਭ ਤੋਂ ਵੱਡਾ ਅੰਕੜਾ ਉੱਭਰ ਕੇ ਸਾਹਮਣੇ ਆਇਆ ਹੈ ਤੇ ਦੱਸਣਾ ਬੰਦਾ ਹੈ ਕਿ ਅੰਗਰੇਜ਼ੀ ਵਿੱਚ ਮੁਹਾਰਤ ਨਾ ਹੋਣ ਕਰਕੇ 9000 ਤੋਂ ਵੱਧ ਡਰਾਈਵਰ ਵਿਲੇ ਕਿਤੇ ਜਾ ਚੁੱਕੇ ਹਨ ਅਤੇ ਟ੍ਰਾਂਸਪੋਰਟੇਸ਼ਨ ਮੰਤਰੀ ਸ਼ੌਨ ਡਫੀ ਦਾ ਕਹਿਣਾ ਹੈ ਕਿ ਅੰਗਰੇਜ਼ੀ ਵਿੱਚ ਕੱਚੇ ਡਰਾਈਵਰ ਬਿਲਕੁਲ ਬਰਦਾਸ਼ਤ ਨਹੀਂ ਕੀਤੇ ਜਾਣਗੇ ਚਾਹੇ ਉਹ ਅਮਰੀਕਾ ਵਿੱਚ ਗ੍ਰੀਨ ਕਾਰਡ ਹੋਲਡਰ ਜਾਂ ਸਿਟੀਜ਼ਨ ਹੀ ਕਿਉਂ ਨਾ ਹੋਣ ਦੂਜੇ ਪਾਸੇ ਵਰਕ ਪਰਮਿਟ ਵਾਲਿਆਂ ਨੂੰ ਸਿੱਧੇ ਤੌਰ ਤੇ ਆਈਐਸ ਦੇ ਹਵਾਲੇ ਕੀਤਾ ਜਾ ਰਿਹਾ ਅਤੇ ਖੁਦ ਆਇਸ ਦੇ ਨਾਕਿਆਂ ਦੌਰਾਨ ਵੀ ਇਮੀਗ੍ਰੇਸ਼ਨ ਪੱਖੋਂ ਕੱਚੇ ਡਰਾਈਵਰ ਇਕੱਲੇ ਆ ਰਹੇ ਹਨ ਹਾਈ ਫਰੈਂਡਸ ਹਾਈ ਜਨ ਮਾਈ ਨੇਮ ਇਜ਼ ਵਿਰੇਂਦਰ ਫ্রম ਯੂ ਐਸ ਏ ਇੰਡੀਆ ਟੂਡੇ ਨਿਊਜ਼ਪੇਪਰ ਐਂਡ ਸਰਗਮ ਟੀਵੀ ਯੂ ਐਸ ਏ And I'm also doing marriagelegend.com. We will find girls and girls for you to marry. And uh, you can call me anytime, 510 Or you can email me, circumtv at gmail.com. Or you can fill up your biodata on MarriageLagan.com. Thank you. रिश्ते स्वर्ग में बनते हैं लेकिन धरती आरोप हम उन्हें मिलाते हैं मैरिज लगन डॉट कॉम ड्रीम इट बिलीव इट एंड मेक इट है फॉर यू एस ए कैनेडा यू के ऑस्ट्रेलिया इंडिया फिजी एंड लोरप फो मोर इन्फॉर्मेशन कॉल फाइव वन जीरो नाइन फोर थ्री एट जीरो थ्री सेवन